ਪੰਜਾਬ ਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਹਾਲਾਤ ਜੋ ਨੇ, ਮਾਹੌਲ ਜੋ ਨੇ, ਉਹ ਖਰਾਬ ਹੋ ਰਹੇ ਨੇ। ਵਾਰਦਾਤਾਂ ਦੀ ਗੱਲ ਕਰ ਲਈਏ, ਕਤਲ ਦੇ ਮਾਮਲੇ ਵੱਧ ਰਹੇ ਨੇ, ਲੁੱਟਾਂ ਖੋਹਾਂ ਦੇ ਵਾਰਦਾਤ ਜੋ ਨੇ ਉਹ ਲਗਾਤਾਰ ਵੱਧ ਰਹੇ ਨੇ ਤੇ ਅਜਿਹੀ ਇੱਕ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ। ਜਲੰਧਰ ਦੇ ਪੋਸ਼ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਜੋ ਕਿ ਘਰ ਨੂੰ ਜਾ ਰਹੀ ਸੀ, ਉਸ ਦੇ ਨਾਲ ਲੁੱਟ ਹੋਈ ਹੈ। ਜੀ ਹਾਂ, ਬਾਈਕ ਸਵਾਰ ਨੌਜਵਾਨ ਆਂਦੇ ਨੇ, ਉਹਨਾਂ ਦੇ ਵੱਲੋਂ ਰਾਹ ਪੁੱਛਿਆ ਜਾਂਦਾ ਹੈ ਕੁੜੀ ਤੋਂ ਤੇ ਜਦੋਂ ਕੁੜੀ ਰਾਹ ਦੱਸਣ ਲੱਗ ਜਾਂਦੀ ਹੈ ਤਾਂ ਦੋ ਬਾਈਕ ਸਵਾਰਾਂ ਦੇ ਵੱਲੋਂ ਜੋ ਆ, ਇੱਕ ਬਾਈਕ ਸਵਾਰ ਪਹਿਲਾਂ ਉਤਰਦਾ ਹੈ, ਉਹ ਪਹਿਲਾਂ ਕੁੜੀ ਨੂੰ ਧੱਕਾ ਦਿੰਦਾ, ਉਸ ਤੋਂ ਬਾਅਦ ਉਸ ਦੇ ਹੱਥ ਦੇ ਵਿੱਚ ਜੋ ਮੋਬਾਈਲ ਹੁੰਦਾ ਹੈ ਉਸ ਨੂੰ ਲੈ ਕੇ ਉਹ ਦੋਵੇਂ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਹੇ ਨੇ ਉਹ ਲੁਟੇਰੇ ਜੋ ਕਿ ਬਾਈਕ ਤੇ ਸਵਾਰ ਸੀ। ਦੋ ਜਾਣੇ ਬਾਈਕ ਤੇ ਬੈਠੇ ਹੋਏ ਸੀ, ਕੁੜੀ ਨੂੰ ਦੇਖਦੇ ਨੇ, ਰਾਹ ਪੁੱਛਣ ਦਾ ਬਹਾਨਾ ਲਗਾਉਂਦੇ ਨੇ। ਜਿਹੜਾ ਪਿੱਛੇ ਬੈਠਿਆ ਹੁੰਦਾ ਲੁਟੇਰਾ ਉਹ ਉਤਰਦਾ ਆ, ਕੁੜੀ ਕੋਲ ਜਾਂਦਾ ਆ ਤੇ ਉਸ ਤੋਂ ਬਾਅਦ ਕੁੜੀ ਨੂੰ ਧੱਕਾ ਦੇ ਕੇ ਉਹਦੇ ਹੱਥ ਚੋਂ ਮੋਬਾਈਲ ਖੋ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਵੱਡੀ ਖਬਰ ਤੇ ਲਗਾਤਾਰ ਹੀ ਪੰਜਾਬ ਦੇ ਵਿੱਚ ਅਜਿਹੇ ਮਾਹੌਲ ਜੋ ਨੇ ਉਹ ਬਣ ਰਹੇ ਨੇ। ਲਗਾਤਾਰ ਸੰਗੀਨ ਮਾਮਲਾ ਜੋ ਹੈ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੋ ਕਾਨੂੰਨ ਵਿਵਸਥਾ ਉਸ ਤੇ ਕਾਫੀ ਸਵਾਲੀਏ ਨਿਸ਼ਾਨ ਖੜੇ ਹੋ ਰਹੇ ਨੇ। ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਨੂੰ ਲੈ ਕੇ ਅਸੀਂ ਰੁਖ ਕਰਦੇ ਹਾਂ ਆਪਣੇ ਸਹਿਯੋਗੀ ਰਾਜੂ ਗੁਪਤਾ ਦਾ, ਜੋ ਇਸ ਦੇ ਵਿੱਚ ਸਾਨੂੰ ਵਧੇਰੀ ਜਾਣਕਾਰੀ ਦੇਣਗੇ। ਜੀ ਰਾਜੂ, ਆਵਾਜ਼ ਆ ਰਹੀ ਹੈ?
ਜੀ ਬਿਲਕੁਲ।
ਜੀ, ਜਲੰਧਰ ਦੇ ਵਿੱਚ ਸੀਸੀਟੀਵੀ ਤਸਵੀਰਾਂ ਆਈਆਂ ਨੇ, ਉਸ ਦੇ ਉੱਪਰ ਕੀ ਕੁਝ ਹੋਰ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਬਿਲਕੁਲ। ਜੀ ਬਿਲਕੁਲ, ਇਹ ਗੁਰੂ ਗੋਬਿੰਦ ਸਿੰਘ ਐਵਨਿਊ ਦੀ ਜਿਹੜੀ ਹੈਗੀ ਉਹ ਘਟਨਾ ਹੈਗੀ ਹੈ, ਜਿੱਥੇ ਪਹਿਲਾਂ ਵੀ ਕਈ ਵਾਰੀ ਇਹ ਏਦਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਹੋਈਆਂ ਨੇ।
ਜੀ
ਇਹ ਪਹਿਲੀ ਵਾਰਦਾਤ ਨਹੀਂ ਹੈ ਜਿੱਥੇ ਇੱਦਾਂ ਦੇ ਗੁੰਡਿਆਂ ਵੱਲੋਂ, ਅਨਸਰਾਂ ਵੱਲੋਂ ਜਿਹੜਾ ਹੈਗਾ ਹੈ ਉਹ ਲੁੱਟ ਖੋਹ ਕੀਤੀ ਗਈ ਹੈ।
ਜੀ
ਇਹ ਤਕਰੀਬਨ ਅੱਠਵੀਂ ਨੌਵੀਂ ਵਾਰਦਾਤ ਹੈ ਜਿੱਥੇ ਇੱਦਾਂ ਦੇ ਅਨਸਰਾਂ ਵੱਲੋਂ ਲੁੱਟ ਖੋਹ ਕੀਤੀ ਗਈ ਹੈ, ਪਰ ਪੁਲਿਸ ਵੱਲੋਂ ਇਹਨਾਂ ਦੇ ਉੱਪਰ ਹਾਲੇ ਤੱਕ ਕਿਸੇ ਤਰੀਕੇ ਦੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈਗੀ ਹੈ। ਹਾਲਾਂਕਿ ਇਹ ਪੰਜਵੀਂ ਛੇਵੀਂ ਵਾਰੀ ਹੈ, ਪੁਲਿਸ ਨੂੰ ਬਾਰ-ਬਾਰ ਦੱਸਿਆ ਜਾਂਦਾ ਹੈ ਕਿ ਬਈ ਇਸ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਹੁੰਦੀਆਂ ਨੇ, ਪਰ ਪੁਲਿਸ ਕਿਸੇ ਵੀ ਤਰੀਕੇ ਦੀ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆਉਂਦੀ ਹੈ।
ਜੀ
ਪਰ ਕੱਲ੍ਹ ਜਦੋਂ ਇਹ ਘਟਨਾ ਦੇਖਣ ਨੂੰ ਮਿਲਦੀ ਹੈ, ਉਸ ਤੋਂ ਬਾਅਦ ਕਈ ਸਵਾਲ ਜਿਹੜੇ ਨੇ ਉਹ ਪੁਲਿਸ ਉੱਪਰ ਵੀ ਖੜੇ ਹੁੰਦੇ ਨੇ ਕਿ ਉਹਨਾਂ ਦੇ ਕੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਨੇ ਕਿ ਸ਼ਰੇਆਮ ਜਿਹੜਾ ਹੈਗਾ ਹੈ ਉਹ
ਜੀ ਜੀ ਬਿਲਕੁਲ।
ਜੀ।
ਕਿਸੇ ਲੜਕੀ ਤੋਂ ਜਿਹੜਾ ਹੈਗਾ ਉਹ ਚੇਨ ਖੋਹਣਾ, ਉਹਦਾ ਪਰਸ ਖੋਹਣਾ ਜਾਂ ਫਿਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਖੋਹ ਕੇ ਫਰਾਰ ਹੋ ਜਾਣਾ। ਇਹ ਵਾਰਦਾਤਾਂ ਲਗਾਤਾਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਜੀ
ਮਹਿਲਾ ਵੱਲੋਂ ਪੁਲਿਸ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਵੀ ਕਰਾਈ ਜਾਂਦੀ ਹੈ, ਪਰ ਹਾਲੇ ਤੱਕ ਕਿਸੇ ਤਰੀਕੇ ਦੀ ਉਹਦੀ ਸੁਣਵਾਈ ਨਹੀਂ ਹੋਈ ਹੈ।
ਜੀ ਜੀ
ਤਾਂ ਇਹ ਘਟਨਾ ਜਦੋਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ, ਉਦੋਂ ਤੋਂ ਪੁਲਿਸ ਵੱਲੋਂ ਜਿਹੜੀ ਹੈ ਉਹ ਕਾਰਵਾਈ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਇਸ ਉੱਤੇ ਹਜੇ ਤੱਕ ਕਿਸੇ ਤਰੀਕੇ ਦੇ ਬਿਆਨ ਨਹੀਂ ਦੇ ਰਹੀ। ਉਹਨਾਂ ਵੱਲੋਂ ਸਿਰਫ ਇੰਨਾ ਕਿਹਾ ਜਾ ਰਿਹਾ ਕਿ ਅਸੀਂ ਜਲਦ ਤੋਂ ਜਲਦ ਇਸ ਮਾਮਲੇ ਨੂੰ ਜਿਹੜਾ ਹੈ ਉਹ ਟਰੇਸ ਕਰ ਮੁਲਜ਼ਮਾਂ ਨੂੰ ਫੜਾਂਗੇ।
ਜੀ।
ਪਰ ਕਿਤੇ ਨਾ ਕਿਤੇ ਇਹ ਜਦੋਂ ਤਸਵੀਰਾਂ, ਇੱਦਾਂ ਦੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਪੁਲਿਸ ਦੇ ਉੱਤੇ ਕਈ ਸਵਾਲ ਖੜੇ ਹੁੰਦੇ ਨੇ।
ਹੂੰ
ਜੀ ਬਿਲਕੁਲ।
ਜੀ ਜੀ ਤਾਂ ਜਿਵੇਂ ਜਲੰਧਰ ਜਿੱਥੇ ਇਹ ਲੁੱਟ ਦੀ ਵਾਰਦਾਤ ਹੋਈ ਹੈ, ਪੋਸ਼ ਇਲਾਕਾ ਮੰਨਿਆ ਜਾਂਦਾ ਹੈ। ਤੁਸੀਂ ਪਹਿਲਾਂ ਵੀ ਦੱਸ ਰਹੇ ਹੋ ਕਿ ਅੱਠ ਨੌ ਵਾਰੀ ਇਹ ਘਟਨਾ ਵਾਪਰ ਚੁੱਕੀ ਹੈ ਤੇ ਹੁਣ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਲੁਟੇਰੇ ਸਾਫ਼-ਸਾਫ਼ ਨਜ਼ਰ ਆ ਰਹੇ ਨੇ, ਬਾਈਕ ਵੀ ਨਜ਼ਰ ਆ ਰਹੀ ਹੈ। ਤਾਂ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਹੈ? ਕਿਉਂਕਿ ਪਹਿਲਾਂ ਵੀ ਕਈ ਮਾਮਲੇ ਆ ਚੁੱਕੇ ਨੇ, ਹੁਣ ਫੇਰ ਮਾਮਲੇ ਆਏ ਨੇ ਤੇ ਅੱਗੇ ਵੀ ਮਾਮਲੇ ਆ ਰਹੇ ਨੇ, ਕਿਉਂਕਿ ਜੋ ਲੁਟੇਰੇ ਨੇ ਉਹ ਤਾਂ ਬੇਖੌਫ ਨਜ਼ਰ ਆ ਰਹੇ ਨੇ, ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ।
ਬਿਲਕੁਲ ਤੁਸੀਂ ਸਹੀ ਕਿਹਾ, ਗੁਰੂ ਗੋਬਿੰਦ ਸਿੰਘ ਐਵਨਿਊ ਇੱਕ ਪੋਸ਼ ਇਲਾਕਾ ਹੈ ਜਿਸ ਜਗ੍ਹਾ ਦੇ ਉੱਤੇ ਆਲਮੋਸਟ ਸਾਰੇ ਜਿਹੜੇ ਨੇ ਉਹ ਬਿਜ਼ਨਸ ਪਰਸਨ ਰਹਿੰਦੇ ਨੇ ਜਾਂ ਫਿਰ ਵੱਡੇ ਉਦਯੋਗਪਤੀ ਜਿਹੜੇ ਨੇ ਉਹ ਰਹਿੰਦੇ ਨੇ।
ਜੀ
ਉਹਨਾਂ ਦਾ ਇਹ ਪੋਸ਼ ਇਲਾਕਾ ਹੈ। ਰਾਤ ਨੂੰ ਮਹਿਲਾਵਾਂ ਜਿਹੜੀਆਂ ਨੇ ਉਹ ਸੈਰ ਕਰਨ ਦੇ ਲਈ ਨਿਕਲਦੀਆਂ ਨੇ, ਦਿਨ ਦੇ ਵਿੱਚ, ਦੁਪਹਿਰ ਦੇ ਵਿੱਚ ਵੀ ਉਹਨਾਂ ਦਾ ਕਈ ਕੰਮ ਹੁੰਦਾ ਹੈ। ਪਰ ਇਸ ਇਲਾਕੇ ਦੇ ਵਿੱਚ ਜੇਕਰ ਪੁਲਿਸ ਦੇਖੀਏ ਤਾਂ ਨਾ ਦੇ ਬਰਾਬਰ ਤੁਹਾਨੂੰ ਜਿਹੜੀ ਹੈ ਉਹ ਨਜ਼ਰ ਆਵੇਗੀ।
ਜੀ
ਇਸ ਇਲਾਕੇ ਦੇ ਵਿੱਚ ਜਦੋਂ ਤੁਸੀਂ ਐਂਟਰ ਕਰਦੇ ਹੋ, ਇਸ ਐਂਟਰ ਕਰਦੇ ਹੋ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਚੈਕਿੰਗ ਜਾਂ ਫਿਰ ਨਾਕੇਬੰਦੀ ਜਿਹੜੀ ਹੈ ਉਹ ਨਹੀਂ ਦੇਖਣ ਨੂੰ ਮਿਲੇਗੀ।
ਜੀ ਹੂੰ
ਹਾਲਾਂਕਿ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ ਰਾਮਾ ਮੰਡੀ ਥਾਣਾ ਜਿਹੜਾ ਹੈਗਾ ਉਹ ਪੈਂਦਾ ਵਾ, ਪਰ ਉਹ ਉਹ ਜਿਹੜਾ ਥਾਣਾ ਹੈਗਾ ਇੰਨੀ ਕੁ ਦੂਰੀ ਤੇ ਹੈ ਕਿ ਲੋਕ ਜਿਹੜੇ ਨੇ ਜਾਂ ਫਿਰ ਚੋਰ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਕਿ ਬਈ ਉਸ ਜਗ੍ਹਾ ਤੋਂ ਪੁਲਿਸ ਨੂੰ ਇਸ ਜਗ੍ਹਾ ਤੇ ਆਉਣ ਦੇ ਵਿੱਚ ਟਾਈਮ ਲੱਗੇਗਾ, ਉਦੋਂ ਤੱਕ ਅਸੀਂ ਕੋਈ ਨਾ ਕੋਈ ਜਿਹੜੀ ਹੈ ਉਹ ਵਾਰਦਾਤ ਕਰਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਵਾਂਗੇ।
ਹੂੰ ਜੀ
ਇੱਕ ਵੱਡਾ ਕਾਰਨ ਇਹ ਵੀ ਹੈ ਕਿ ਗੁਰੂ ਗੋਬਿੰਦ ਸਿੰਘ ਐਵਨਿਊ ਜਿਸ ਜਗ੍ਹਾ ਦੇ ਉੱਤੇ ਇਹ ਜ਼ਿਆਦਾ ਵਾਰਦਾਤਾਂ ਹੁੰਦੀਆਂ ਨੇ, ਉਸ ਜਗ੍ਹਾ ਦੇ ਉੱਤੇ ਹੀ ਨਾਲ ਹੀ ਮੇਨ ਸੜਕ ਨਿਕਲਦੀ ਹੈ।
ਜੀ
ਚਾਰ ਚਾਰ ਤੋਂ ਪੰਜ ਰਸਤੇ ਨੇ ਜਿਸ ਜਗ੍ਹਾ ਤੋਂ ਮੁਲਜ਼ਮ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਕਈ ਚੀਜ਼ਾਂ ਨੇ ਜਿਸ ਕਾਰਨ ਇਹਨਾਂ ਨੂੰ ਜਿਹੜਾ ਹੈਗਾ ਉਹ ਮੁਲਜ਼ਮਾਂ ਨੂੰ ਫਾਇਦਾ ਵੀ ਮਿਲਦਾ ਹੈ, ਪਰ ਪੁਲਿਸ ਦੀ ਇੱਕ ਨਲਾਇਕੀ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਬਈ ਉਹ ਕਿਸੇ ਵੀ ਤਰੀਕੇ ਦੀ ਨਾਕੇਬੰਦੀ ਜਾਂ ਫਿਰ ਕਿਸੇ ਵੀ ਤਰੀਕੇ ਪੱਖੋਂ ਜਿਹੜੀ ਹੈ ਉਹ ਪਕੜ ਬਣਾ ਕੇ ਨਹੀਂ ਰੱਖੀ ਹੋਈ ਹੈ।
ਜੀ ਬਿਲਕੁਲ ਹੂੰ
ਪੋਸ਼ ਇਲਾਕਾ ਹੈ, ਪੋਸ਼ ਇਲਾਕੇ ਦੇ ਵਿੱਚ ਚਾਹੀਦਾ ਹੈ ਕਿ ਹਰੇਕ ਥਾਂ ਦੇ ਉੱਤੇ ਪੁਲਿਸ ਹੋਵੇ, ਹਰੇਕ ਜਗ੍ਹਾ ਦੇ ਉੱਤੇ ਪੁਲਿਸ ਹੋਵੇ, ਤਾਂ ਕਿ ਕਿਸੇ ਵੀ ਤਰੀਕੇ ਦੀ ਵੱਡੀ ਘਟਨਾ ਜਿਹੜੀ ਹੈ ਉਹ ਨਾ ਹੋਵੇ। ਪਰ ਕਿਤੇ ਨਾ ਕਿਤੇ ਪੁਲਿਸ ਵੱਲੋਂ ਅਣਗਹਿਲੀ ਵਰਤੀ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਹ ਪੰਜਵੀਂ ਜਿਹੜੀ ਹੈ ਉਹ ਘਟਨਾ ਦੇਖਣ ਨੂੰ ਮਿਲੀ ਹੈ।
ਜੀ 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 ਸ਼ੁਕਰੀਆ ਵਧੇਰੀ ਜਾਣਕਾਰੀ ਲਈ। ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਰਾਜੂ ਗੁਪਤਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਵੱਡੀ ਅਣਗਹਿਲੀ ਕੀਤੀ ਜਾ ਰਹੀ ਹੈ, ਕਿਉਂਕਿ ਉਸੇ ਇਲਾਕੇ ਦੇ ਵਿੱਚ ਅੱਜ ਤੋਂ ਪਹਿਲਾਂ, ਯਾਨੀ ਕਿ ਜੋ ਇਹ ਵੀਡੀਓ ਤੁਹਾਨੂੰ ਦਿਖਾ ਰਿਹਾ ਇਹ ਕੱਲ ਸ਼ਾਮ ਦੀ ਹੈ, ਇਸ ਤੋਂ ਪਹਿਲਾਂ ਵੀ ਅੱਠ ਵਾਰ, ਸੱਤ ਤੋਂ ਅੱਠ ਵਾਰੀ ਵਾਰਦਾਤਾਂ ਹੋ ਚੁੱਕੀਆਂ ਨੇ ਉਸ ਇਲਾਕੇ ਦੇ ਵਿੱਚ, ਫੇਰ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਈ ਤੇ ਹੁਣ ਫੇਰ ਵਾਰਦਾਤ ਵਾਪਰੀ ਹੈ ਤੇ ਉੱਥੇ ਕੋਈ ਵੀ ਨਾਕੇਬੰਦੀ ਨਹੀਂ ਕੀਤੀ ਹੋਈ। ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਸਾਨੂੰ ਇਹ ਦੱਸਿਆ ਹੈ ਕਿ ਮੌਕੇ ਤੇ ਜਿਸ ਗਲੀ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਲੁੱਟ ਦੀ ਵਾਰਦਾਤ ਹੋਈ ਹੈ, ਉੱਥੇ ਜੋ ਗਲੀਆਂ ਨੇ ਉਹ ਬਹੁਤ ਸਾਰੀਆਂ ਨੇ, ਭੁਲੇਖਾ ਪੈ ਜਾਂਦਾ ਆ ਤੇ ਜੋ ਲੁਟੇਰੇ ਨੇ ਉਹਨਾਂ ਨੂੰ ਕਾਫੀ ਆਸਾਨੀ ਹੁੰਦੀ ਹੈ ਭੱਜਣ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਅਣਗਹਿਲੀ ਕਿਹਦੀ ਹੈ? ਅਣਗਹਿਲੀ ਪੁਲਿਸ ਵਾਲਿਆਂ ਦੀ ਹੈ ਕਿ ਉਹਨਾਂ ਦੇ ਵੱਲੋਂ ਨਾਕੇਬੰਦੀ ਨਹੀਂ ਹੈ, ਉੱਥੇ ਕੋਈ ਪੁਲਿਸ ਤਾਇਨਾਤ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੋਸ਼ ਇਲਾਕੇ ਦੇ ਵਿੱਚ ਅਜਿਹੇ ਵਾਰਦਾਤ ਵਾਪਰ ਰਹੇ ਨੇ ਤਾਂ ਪੰਜਾਬ ਦੇ ਵਿੱਚ ਹੋਰ ਇਲਾਕਿਆਂ ਦੇ ਵਿੱਚ ਜੋ ਬਿਲਕੁਲ ਪੇਂਡੂ ਇਲਾਕਾ ਹੈ ਉੱਥੇ ਕਿਹੋ ਜਿਹੇ ਹਾਲਾਤ ਹੋਣਗੇ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜੋ ਹੈ ਉਸ ਤੇ ਫੁੱਲ ਸਟਾਪ ਲੱਗ ਸਕੇਗਾ। ਹਾਲਾਂਕਿ ਲਗਾਤਾਰ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ। ਖਬਰ ਤੁਹਾਨੂੰ ਦੱਸ ਰਿਹਾ, ਖਬਰ ਜੋ ਹੈਗੀ ਜਲੰਧਰ ਦੀ ਹੈ। ਜਲੰਧਰ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ ਜਦੋਂ ਇੱਕ ਕੁੜੀ ਆਪਣੇ ਘਰ ਵਾਪਸ ਜਾ ਰਹੀ ਸੀ, ਉਹਨੇ ਆਪਣਾ ਫੇਸ ਕਵਰ ਕੀਤਾ ਹੋਇਆ ਸੀ, ਹੱਥ ਦੇ ਵਿੱਚ ਫੋਨ ਸੀ, ਪੈਦਲ ਜਾ ਰਹੀ ਸੀ ਤੇ ਪਿੱਛੋਂ ਦੀ ਬਾਈਕ ਤੇ ਸਵਾਰ ਹੋ ਕੇ ਦੋ ਨੌਜਵਾਨ ਆਉਂਦੇ ਨੇ। ਉਹਨਾਂ ਦੇ ਵੱਲੋਂ ਰਾਹ ਪੁੱਛਿਆ ਜਾਂਦਾ ਹੈ, ਰਾਹ ਪੁੱਛਦੇ ਨੇ ਕਿ ਕਿਹੜਾ ਰਸਤਾ ਕਿੱਧਰ ਨੂੰ ਆ। ਉਸ ਤੋਂ ਬਾਅਦ ਕੁੜੀ ਰਾਹ ਦੱਸਣ ਲੱਗ ਜਾਂਦੀ ਹੈ, ਮੁੰਡੇ ਬਾਈਕ ਰੋਕ ਦਿੰਦੇ ਨੇ, ਜਿਹੜਾ ਮੁੰਡਾ ਪਿੱਛੇ ਬੈਠਿਆ ਹੁੰਦਾ ਉਹ ਨੀਚੇ ਉਤਰਦਾ, ਉਸ ਤੋਂ ਬਾਅਦ ਕੁੜੀ ਨੂੰ ਧੱਕਾ ਦੇ ਕੇ ਉਹਦੇ ਹੱਥ ਦੇ ਵਿੱਚੋਂ ਦੀ ਫੋਨ ਲੈ ਕੇ ਫਰਾਰ ਹੋ ਜਾਂਦੇ ਨੇ, ਦੂਜੀ ਗਲੀ ਦੇ ਵਿੱਚ ਨਿਕਲ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਪੁਲਿਸ ਉਹਨਾਂ ਦੇ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਸ਼ਿਕਾਇਤ ਜਿਹੜੀ ਹੈਗੀ ਆ ਅਸੀਂ ਸਾਨੂੰ ਹਜੇ ਨਹੀਂ ਮਿਲੀ ਹੈ, ਇਹ ਜੋ ਹੈ ਦੱਸਿਆ ਜਾ ਰਿਹਾ ਹੈ, ਪਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਜੋ ਸੀਸੀਟੀਵੀ ਤਸਵੀਰਾਂ ਨੇ ਉਹ ਸਾਹਮਣੇ ਆ ਗਈਆਂ ਨੇ, ਜਿਸ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ। ਤੇ ਨਾਲ ਹੀ ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਪੁਲਿਸ ਉਹਨਾਂ ਦੇ ਵੱਲੋਂ ਕਿ ਜੋ ਲੁਟੇਰੇ ਨੇ ਉਹ ਜਿਸ ਰਾਹ ਚੋਂ ਭੱਜੇ ਨੇ, ਅਸੀਂ ਉਸ ਰਾਹ ਦੇ ਵਿੱਚ ਜਾ ਕੇ ਵੀ ਸੀਸੀਟੀਵੀ ਤਸਵੀਰਾਂ ਚੈੱਕ ਕਰ ਰਹੇ ਨੇ ਤਾਂ ਜੋ ਸਾਨੂੰ ਇਹ ਪਤਾ ਲੱਗ ਸਕੇ ਕਿ ਆਖਰ ਉਹ ਲੁਟੇਰੇ ਕਿਸ ਵੱਲ ਨੂੰ, ਕਿਸ ਰਾਹ ਨੂੰ ਗਏ ਨੇ, ਤਾਂ ਜੋ ਸਾਨੂੰ ਆਸਾਨੀ ਹੋਵੇ ਫੜਨ ਦੇ ਵਿੱਚ। ਤਾਂ ਰਾਮਾ ਮੰਡੀ ਥਾਣਾ ਦੇ ਐਸਐਚਓ ਰਵਿੰਦਰ ਕੁਮਾਰ ਨੇ ਇਸ ਘਟਨਾ ਨੂੰ ਲੈ ਕੇ ਦੱਸਿਆ ਹੈ ਕਿ ਸੀਸੀਟੀਵੀ ਫੁਟੇਜ ਕਬਜ਼ੇ ਦੇ ਵਿੱਚ ਲੈ ਕੇ ਅਸੀਂ ਅਗਲੇਰੀ ਕਾਰਵਾਈ ਜੋ ਆ ਉਹ ਕਰ ਰਹੇ ਆ ਤੇ ਮੁੰਡੇ ਦੀ ਜੋ ਹੈਗੀ, ਜੋ ਲੁਟੇਰੇ ਨੇ ਜਿਨ੍ਹਾਂ ਦੀ ਤਸਵੀਰ ਜੋ ਹੈਗੀ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਫੜਿਆ ਜਾਂਦਾ ਹੈ, ਕਾਰਵਾਈ ਕਦੋਂ ਤੱਕ ਕੀਤੀ ਜਾਂਦੀ ਹੈ ਤੇ ਆਖਰ ਜਲੰਧਰ ਜਿਸ ਇਲਾਕੇ ਦੇ ਵਿੱਚ, ਪੌਸ਼ ਇਲਾਕੇ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਉਸ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਹੋਰ ਪੁਖਤਾ ਪ੍ਰਬੰਧ ਕੀਤੇ ਜਾਂਦੇ।